ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨਾਨਕ ਸੋਈ ਦਿਵਸ ਸੁਹਾਵੜਾ, ਜਿਤ ਪ੍ਰਭ ਆਵੇ ਚਿੱਤ। ਜਿਤ ਦਿਨ ਵਿਸਰੇ ਪਾਰਬ੍ਰਹਮ, ਫਿੱਟ ਭਲੇਰੀ ਰੁੱਤ। ਮਾਘ ਮੱਜਨ ਸੰਗ ਸਾਧੂਆਂ, ਧੂੜੀ ਕਰ ਇਸ਼ਨਾਨ। ਹਰਿ ਕਾ ਨਾਮ ਧਿਆਏ ਸੁਣ, ਸਭਨਾ ਨੂੰ ਕਰ ਦਾਨ। ਜਨਮ ਕਰਮ ਮਲ ਉਤਰੈ, ਮਨ ਤੇ ਜਾਏ ਗੁਮਾਨ। ਕਾਮ ਕ੍ਰੋਧ ਨ ਮੋਹੀਐ, ਬਿਨਸੇ ਲੋਭ ਸੁਆਨ। ਸੱਚੇ ਮਾਰਗ ਚਲਦਿਆਂ ਉਸਤਤ ਕਰੇ ਜਹਾਨ। 68 ਤੀਰਥ ਸਗਲ ਪੁੰਨ, ਜੀ ਦਇਆ ਪਰਵਾਣ। ਜਿਸਨੂੰ ਦੇਵੇ ਦਇਆ ਕਰ, ਸੋਈ ਪੁਰਖ ਸੁਜਾਨ। ਜਿਨ੍ਹਾਂ ਮਿਲਿਆ ਪ੍ਰਭ ਆਪਣਾ, ਨਾਨਕ ਤਿਨ ਕੁਰਬਾਨ। ਮਾਘ ਸੁੱਚੇ ਸੇ ਕਾਢੀਐ, ਜਿਨ ਪੂਰਾ ਗੁਰ ਮਿਹਰਬਾਨ। ਜਿਨ੍ਹਾਂ ਮਿਲਿਆ ਪ੍ਰਭ ਆਪਣਾ, ਨਾਨਕ ਤਿਨ ਕੁਰਬਾਨ। ਮਾਘ ਸੁੱਚੇ ਸੇ ਕਾਢੀਐ, ਜਿਨ ਪੂਰਾ ਗੁਰ ਮਿਹਰਬਾਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਗੁਰੂ ਸਵਾਰੀ ਸਾਧ ਸੰਗਤ, ਬੜੇ ਪਿਆਰ ਸਤਿਕਾਰ ਦੇ ਨਾਲ ਗੁਰੂ ਜੀ ਦੀ ਹਜ਼ੂਰੀ ਦੇ ਵਿੱਚ ਬੈਠੇ ਹੋ। ਮਾਘ ਦਾ ਮਹੀਨਾ, ਮਾਘੀ ਦਾ ਤਿਉਹਾਰ, ਕੱਲ੍ਹ ਲੰਘਿਆ ਸਮਾਂ ਪਿਆਰਿਓ, ਪੂਰਨਮਾਸ਼ੀ ਪੁੰਨਿਆ ਔਰ ਲੋਹੜੀ ਦਾ ਤਿਉਹਾਰ। ਔਰ ਇਹ ਜੋ ਪਿਆਰਿਓ ਮਹੀਨਾ ਹੈ ਨਾ, ਇਹ ਬੜਾ ਭਾਗਾਂ ਭਰਿਆ ਹੈ। 12 ਸਾਲ ਬਾਅਦ ਆਉਂਦਾ ਹੈ। ਕੁੰਭ ਦਾ ਮੇਲਾ ਚੱਲ ਰਿਹਾ। ਆਪੋ ਆਪਣੇ ਧਰਮਾਂ ਅਨੁਸਾਰ ਲੋਕ ਆਪਣੇ ਇਸ਼ਟਾਂ ਨੂੰ ਪੂਜਦੇ ਨੇ। ਔਰ ਪਿਆਰਿਓ, ਸਾਡੇ ਵਾਸਤੇ ਇਹ ਵੀ ਦਿਨ ਕੁਰਬਾਨੀਆਂ ਭਰਿਆ ਹੈ। ਕੱਲ੍ਹ ਆਪ ਜੀ ਦੇ ਨਾਲ ਸਾਂਝ ਪਾਈ ਸੀ ਮਾਘੀ ਦੇ ਤਿਉਹਾਰ ਤੇ ਦਾਤੇ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਨੇ ਕਿਵੇਂ ਟੁੱਟੀ ਗੰਢੀ ਸੀ, ਕਿਵੇਂ ਜਾ ਕੇ ਸਿੱਖਾਂ ਨੇ ਆਪਣਾ ਬੇਦਾਵਾ ਪੜਵਾਇਆ ਸੀ। ਸੋ ਅੱਜ ਆਪਾਂ ਵਿਚਾਰ ਕਰੀਏ ਕਿ ਮਾਘ ਮੱਜਨ ਸੰਗ ਸਾਧੂਆਂ ਧੂਰੀ ਕਰ ਇਸ਼ਨਾਨ। ਮਾਘ ਦੇ ਮਹੀਨੇ ਦੇ ਵਿੱਚ ਸਾਧ ਸੰਗਤ ਕਰਕੇ, ਸਾਧ ਸੰਗਤ ਦੀ ਧੂੜ ਭਾਵ ਚਰਨਾਮਤ, ਉਹਦੇ ਵਿੱਚ ਪਿਆਰਿਆ ਤੂੰ ਕਿਤੇ ਇਸ਼ਨਾਨ ਕਰ ਲੈ ਤੇ ਹਰ ਕਾ ਨਾਮ ਧਿਆਏ ਸੁਣ, ਉਸ ਪਰਮੇਸ਼ਰ ਦੇ ਨਾਮ ਨੂੰ ਧਿਆ ਅਤੇ ਕੰਨਾਂ ਦੇ ਨਾਲ ਸੁਣ, ਸਭਨਾਂ ਨੂੰ ਕਰ ਦਾਨ। ਭਾਵ ਕਿ ਇਹ ਮਹੀਨੇ ਨੂੰ ਪਵਿੱਤਰ ਸਮਝਿਆ ਗਿਆ ਔਰ ਸਤਿਗੁਰੂ ਨੇ ਕਿਰਪਾ ਕਰਕੇ ਕਿਹਾ ਕਿ ਜਿਹੜਾ ਆਪਾਂ ਪੁੰਨ ਦਾਨ ਕਈ ਵਾਰੀ ਹੁੰਦਾ, ਕਈ ਵਾਰੀ ਨਹੀਂ ਹੁੰਦਾ, ਤੇ ਜਿਤਨਾ ਵੀ ਹੋ ਸਕੇ ਸਤਿਗੁਰੂ ਕਹਿੰਦੇ ਨੇ ਕਿ ਦਾਨ ਕਰ, ਸਭਨਾਂ ਨੂੰ ਕਰ ਦਾਨ ਦਾ ਭਾਵ ਕਿ ਜੋ ਲੋੜਵੰਦ ਹੈ ਉਸ ਨੂੰ ਦਾਨ ਕਰ, ਆਪਣੇ ਹੱਥੀਂ ਦਿੱਤਾ ਹੋਇਆ ਦਾਨ। ਤੇ ਨਾਲ ਭਾਈ ਇਹ ਵੀ ਤਾੜਨਾ ਕਰਦੇ ਨੇ ਕਿ ਅਕਲੀਂ ਕੀਚੈ ਦਾਨ। ਅਕਲੀਂ ਦਾ ਭਾਵ ਕੀ ਪਿਆਰਿਓ? ਅਕਲ ਨਾਲ ਦਾਨ ਕਰਨ ਦਾ ਮਤਲਬ ਕੀ ਹੈ ਕਿ ਤੁਹਾਡਾ ਦਿੱਤਾ ਹੋਇਆ ਦਾਨ ਕੁਥਾਏਂ ਨਾ ਪਵੇ, ਥਾਏਂ ਪਵੇ। ਕਾਰਨ ਹੁਣ ਆਪਾਂ ਦੇਖਦੇ ਹਾਂ ਟੋਲੀਆਂ ਦੀਆਂ ਟੋਲੀਆਂ ਕਈ ਵਾਰੀ ਜਿਨ੍ਹਾਂ ਦੇ ਵਿੱਚ ਗੁਰਮੁਖ ਪਿਆਰੇ ਵੀ ਹੁੰਦੇ ਆ, ਘਰਾਂ ਦੇ ਵਿੱਚੋਂ ਮਾਇਆ ਇਕੱਤਰ ਕਰਕੇ ਮੀਟ ਸ਼ਰਾਬਾਂ ਦਾ ਦੌਰ ਚੱਲਦਾ ਪਿਆਰੇ, ਉਹ ਦਾਨ ਮਨਜ਼ੂਰ ਨਹੀਂ ਜੀ। ਨੋਟ ਕਰ, ਅਕਲੀਂ ਕੀਚੈ ਦਾਨ ਦਾ ਭਾਵ ਲੋੜਵੰਦ ਕੋਈ ਬੱਚਾ ਹੈ, ਕਿਸੇ ਦੇ ਕੋਲ ਕਾਪੀ ਪੈਨਸਲ ਨਹੀਂ, ਕਿਸੇ ਦੇ ਕੋਲ ਬੈਗ ਨਹੀਂ, ਸਕੂਲੇ ਪੜ੍ਹਦਾ ਹੈ, ਪਿਆਰਿਓ ਐਸੇ ਬੱਚੇ ਨੂੰ ਬੈਗ ਕਾਪੀਆਂ ਲੈ ਦਿਓ, ਸਭ ਤੋਂ ਉੱਤਮ ਦਾਨ। ਕੋਈ ਬੱਚਾ ਪਾਟੇ ਕੱਪੜੇ ਪਾਈ ਫਿਰਦਾ ਹੈ, ਜੁੱਤੀ ਟੁੱਟੀ ਹੋਈ ਹੈ, ਪਿਆਰਿਓ ਜੁੱਤੀ ਲੈ ਦਿਓ, ਕੱਪੜੇ ਪਵਾ ਦਿਓ ਉਹਨੂੰ, ਉਹ ਵੀ ਦਾਨ ਤੁਹਾਡਾ ਟਿਕਾਣੇ ਲੱਗੇਗਾ। ਅਕਲੀਂ ਕੀਚੈ ਦਾਨ ਦਾ ਮਤਲਬ। ਸੋ ਕੋਈ ਲੋੜਵੰਦ ਮਾਈ ਹੈ, ਭਾਈ ਹੈ, ਅਗਰ ਉਹਦੇ ਘਰ ਚੁੱਲ੍ਹਾ ਨਹੀਂ ਤਪਦਾ ਪਿਆਰਿਓ, ਤੇ ਜੇ ਕਿਤੇ 2 ਕਿਲੋ ਆਟਾ ਦੇ ਦਿਓ ਤੇ ਕੁਛ ਸੌਦਾ ਰਾਸ ਦੇ ਦਿਓ ਪਿਆਰਿਓ, ਅਕਲੀਂ ਕੀਚੈ ਦਾਨ, ਉਹ ਵੀ ਤੁਹਾਡਾ ਮਨਜ਼ੂਰ ਹੋਵੇਗਾ। ਸੋ ਸਤਿਗੁਰੂ ਅੱਗੇ ਕੀ ਕਹਿੰਦੇ ਨੇ, ਮੈਂ ਜ਼ਿਆਦਾ ਸੰਖੇਪ ਦੇ ਵਿੱਚ ਨਾ ਜਾਵਾਂ ਕਿਉਂਕਿ ਸਾਰੇ ਆਪਾਂ ਸਮਝਦਾਰ ਹਾਂ। ਜਨਮ ਕਰਮ ਮਲ ਉਤਰੇ, ਮਨ ਤੇ ਜਾਏ ਗੁਮਾਨ।
ਜਨਮਾਂ ਜਨਮਾਂਤਰਾਂ ਦੀ ਪਿਆਰਿਓ, ਅਗਰ ਇਸ ਤਰੀਕੇ ਨਾਲ ਦਾਨ ਕਰੋਗੇ ਨਾ, ਤੇ ਜਿਹੜੀ ਹਿਰਦੇ ਤੇ ਕਾਈ ਜੰਮੀ ਆ, ਮੈਲ ਜੰਮੀ, ਉਹ ਉਤਰ ਜਾਏਗੀ। ਤੇ ਮਨ ਤੇ ਜਾਏ ਗੁਮਾਨ ਦਾ ਮਤਲਬ ਕਿ ਹਿਰਦੇ ਦੇ ਵਿੱਚੋਂ ਹੰਕਾਰ ਵੀ ਉੱਠ ਜਾਵੇਗਾ ਜਦੋਂ ਅਸੀਂ ਇਸ ਕੰਮ ਨੂੰ ਕਰਾਂਗੇ। ਕਾਮ ਕ੍ਰੋਧ ਨ ਮੋਹੀਏ ਬਿਨਸੇ ਲੋਭ ਸੁਆਨ। ਪਿਆਰਿਓ, ਨਾ ਕਾਮ ਜੋਤ ਪਾਵੇਗਾ, ਨਾ ਕ੍ਰੋਧ ਮੱਥੇ ਤੇ ਆਵੇਗਾ, ਖਤਮ ਹੋ ਜਾਵੇਗਾ। ਤੇ ਜਿਹੜਾ ਲੋਭ ਹੈ ਨਾ, ਲੋਭ, ਸਤਿਗੁਰੂ ਕਹਿੰਦੇ ਲੋਭ, ਉਹਨੂੰ ਲੋਭ ਦਾ ਨਾਂ ਕੀ ਕਹਿ ਰਹੇ ਨੇ? ਸਵਾਨ। ਸਵਾਨ ਪਿਆਰਿਓ ਕਿਹਨੂੰ ਕਹਿੰਦੇ ਆ? ਕੁੱਤੇ ਨੂੰ। ਸਤਿਗੁਰੂ ਕਹਿੰਦੇ ਆ ਕਿ ਕਾਮ ਕ੍ਰੋਧ ਤੇਰੇ ਲਾਗੇ ਨਹੀਂ ਆਵੇਗਾ, ਤੇ ਜਿਹੜਾ ਲੋਭ ਕੁੱਤਾ ਹੈ ਉਹ ਵੀ ਤੇਰੇ ਤੋਂ ਭੱਜ ਜਾਏਗਾ ਜਦੋਂ ਤੂੰ ਦਾਨ ਕਰੇਗਾ, ਅਕਲੀਂ ਕੀਚੇ ਦਾਨ। ਸੱਚੇ ਮਾਰਗ ਚੱਲਦਿਆਂ ਉਸਤਤ ਕਰੇ ਜਹਾਨ। ਤੇ ਜੇ ਪਿਆਰਿਆ ਇਸ ਤਰੀਕੇ ਦੇ ਨਾਲ ਨਾਮ ਸਿਮਰਨ ਕਰੇਗਾ, ਦਾਨ ਕਰੇਗਾ, ਭਜਨ ਕਰੇਗਾ, ਭਜਨ ਸੁਣੇਗਾ, ਤੇ ਤੇਰੇ ਸੱਚੇ ਮਾਰਗ ਦੇ ਉੱਤੇ ਚੱਲਦਿਆਂ ਦੁਨੀਆ ਵੀ ਉਸਤਤ ਕਰੇਗੀ। ਫਲਾਣੇ ਬੰਦੇ ਨੇ ਫਲਾਣਾ ਭਾਈ ਕੋਈ ਭੁੱਖਾ ਸੀ, ਰਾਹੀ ਪਾਂਧੀ ਸੀ, ਉਹਨੂੰ ਲੰਗਰ ਪਾਣੀ ਛਕਾਇਆ, ਉਹਨੂੰ ਕੱਪੜਾ ਲੀੜਾ ਦਿੱਤਾ ਤੇ ਚੰਗਾ ਕੰਮ ਕੀਤਾ ਹੈ, ਦੁਨੀਆ ਵੀ ਚੰਗਾ ਕਹੇਗੀ, ਮਾੜਾ ਨਹੀਂ ਕਹੇਗੀ। 68 ਤੀਰਥ ਸਗਲ ਪੁੰਨ ਜੀ ਦਇਆ ਪ੍ਰਵਾਨ। ਤੇ ਪਿਆਰਿਓ, ਸਤਿਗੁਰੂ ਹੁਣ ਵੇਖੋ ਇੱਥੇ ਕੀ ਕਹਿ ਰਹੇ, ਕਹਿੰਦੇ 68 ਤੀਰਥਾਂ ਦਾ ਪੁੰਨ ਮਿਲੂਗਾ। 68 ਤੀਰਥਾਂ ਦਾ ਕੀ ਕੀਤਿਆਂ? ਪੁੰਨ ਦਾਨ ਕਰੇਗਾ, ਜੀਆਂ ਤੇ ਦਇਆ ਕਰੇਗਾ, ਪ੍ਰੇਮ ਪਿਆਰ ਨਾਲ ਮਿਲੇਗਾ, ਤੇ ਤੈਨੂੰ 68 ਤੀਰਥਾਂ ਦੇ ਇਸ਼ਨਾਨ ਦੇ, ਤੀਰਥਾਂ ਦੀ ਯਾਤਰਾ ਦੇ ਬਰੋਬਰ ਦਾ ਪੁੰਨ ਮਿਲੇਗਾ। ਹੁਣ ਇੱਥੇ ਮੈਂ ਇੱਕ ਨਿੱਕੀ ਜਿਹੀ ਵਾਰਤਾ ਆਪ ਜੀ ਨਾਲ ਸਾਂਝੀ ਕਰਾਂ ਪਿਆਰਿਓ। ਆਪਣਾ ਭਾਈ ਗੁਰਦਾਸ ਜੀ ਲਿਖਦੇ ਨੇ, ਪੰਚ ਬਾਰ ਗੰਗ ਜਾਏ, ਬਾਰ ਪੰਚ ਪ੍ਰਾਗ ਜਾਏ, ਐਸਾ ਪੁੰਨ ਇੱਕ ਗੁਰ ਸਿੱਖ ਕੋ ਨਿਵਾਏ ਜੀਓ। ਵੇਖੋ ਕਿੱਡੀ ਵੱਡੀ ਗੱਲ ਹੈ। ਹੁਣ ਲੋਕ ਗੰਗਾ ਤੇ ਜਾਂਦੇ, ਲੋਕ ਯਾਤਰਾਵਾਂ ਕਰਦੇ ਨੇ, ਲੋਕ ਹਰਿਦੁਆਰ ਜਾਂਦੇ ਨੇ, ਪਰ ਭਾਈ ਗੁਰਦਾਸ ਜੀ ਕਹਿੰਦੇ ਨੇ, ਉਹ ਭਲਿਆ ਜੇ ਕਿਤੇ ਇੱਕ ਗੁਰਸਿੱਖ ਨੂੰ ਤੂੰ ਚੰਗੀ ਤਰ੍ਹਾਂ ਇਸ਼ਨਾਨ ਕਰਵਾ ਦੇ, ਨਿੱਘਾ ਪਾਣੀ ਲੈ ਕੇ, ਭਾਵੇਂ ਘਰ ਦਾ ਹੀ ਜੀ ਹੋਵੇ, ਤੇ ਤੈਨੂੰ 68 ਤੀਰਥਾਂ ਦਾ ਪੁੰਨ ਮਿਲ ਜਾਏਗਾ। ਪੰਜ ਵੇਰਾ ਗੰਗਾ ਜਾਣ ਦਾ, ਪੰਜ ਵਾਰ ਪ੍ਰਾਗ ਦੇ ਜਾ ਕੇ ਇਸ਼ਨਾਨ ਕਰਨ ਦਾ, ਤੈਨੂੰ ਇੱਕ ਗੁਰਸਿੱਖ ਨੂੰ ਨਵ੍ਹਾ ਦੇਵੇਂਗਾ ਨਾ, ਓਨਾ ਪੁੰਨ ਤੈਨੂੰ ਇੱਥੇ ਬੈਠੇ ਮਿਲੇ। ਕਿੱਡੀ ਵੱਡੀ ਗੱਲ ਹੈ। ਸੋ ਅੱਗੇ ਸਤਿਗੁਰੂ ਕਹਿੰਦੇ, ਜਿਸ ਨੂੰ ਦੇਵੇ ਦਇਆ ਕਰ ਸੋਈ ਪੁਰਖ ਸੁਜਾਨ। ਤੇ ਪਿਆਰਿਆ, ਜਿਹਦੇ ਤੇ ਦਇਆ ਕਰਕੇ ਤੂੰ ਪੁੰਨ ਦਾਨ ਕਰੇਗਾ ਨਾ, ਤੇ ਤੈਨੂੰ ਸੁਜਾਨ ਪੁਰਖ, ਸਿਆਣਾ ਪੁਰਖ ਕਹਿਣਗੇ, ਮਾੜਾ ਨਹੀਂ ਕਹਿਣਗੇ।
ਜਿਨ੍ਹਾਂ ਮਿਲਿਆ ਪ੍ਰਭ ਆਪਣਾ, ਨਾਨਕ ਤਿਨ ਕੁਰਬਾਨ। ਤੇ ਪਿਆਰਿਓ, ਜਿਹੜਾ ਫਿਰ ਸਿਮਰਨ ਨਾਲ ਜੁਟ ਗਿਆ, ਜਿਹੜਾ ਪਰਮੇਸ਼ਰ ਨੂੰ ਮਿਲ ਪਿਆ, ਸਤਿਗੁਰੂ ਸੱਚੇ ਪਾਤਸ਼ਾਹ ਦੀ ਕਿਰਪਾ ਹੋ ਜੀ, ਉਹਨੂੰ ਪਰਮਾਤਮਾ ਮਿਲ ਜਾਏਗਾ। ਜਿਨ੍ਹਾਂ ਮਿਲਿਆ ਪ੍ਰਭ ਆਪਣਾ, ਨਾਨਕ ਤਿਨ ਕੁਰਬਾਨ। ਪੰਚਮ ਪਾਤਸ਼ਾਹ ਕਹਿੰਦੇ, ਮੈਂ ਉਹਦੇ ਤੋਂ ਕੁਰਬਾਨ ਜਾਂਦਾ ਹਾਂ, ਉਹਦੇ ਤੋਂ ਬਲਿਹਾਰ ਜਾਂਦਾ ਹਾਂ। ਮਾਘ ਸੁੱਚੇ ਸੇ ਕਾਂਢੀਐ, ਜਿਨ ਪੂਰਾ ਗੁਰ ਮਿਹਰਬਾਨ। ਮਾਘ ਦੇ ਮਹੀਨੇ ਵਿੱਚ ਕੌਣ ਪਵਿੱਤਰ ਨੇ? ਪਿਆਰੇ, ਉਹੀ ਪਵਿੱਤਰ ਨੇ
ਜਿਨ੍ਹਾਂ ਨੂੰ ਪੂਰੇ ਗੁਰ ਦਾ ਸਿਰ ਤੇ ਹੱਥ ਹੋ ਗਿਆ, ਸਤਿਗੁਰੂ ਮਿਹਰਬਾਨ ਹੋ ਗਿਆ, ਸਤਿਗੁਰੂ ਦੀ ਕਿਰਪਾ ਹੋ ਗਈ,
ਸਤਿਗੁਰੂ ਦੀ ਦਇਆ ਦੇ ਵਿੱਚ ਉਹ ਆਪਣਾ ਜੀਵਨ ਨਿਰਵਾਹ ਕਰਨ ਲੱਗ ਪਿਆ। ਸਤਿਗੁਰੂ ਸੱਚੇ ਪਾਤਸ਼ਾਹ ਜੀ ਕਿਰਪਾ ਕਰਨ। ਪਿਆਰਿਓ, ਇਹ ਸੀ ਅੱਜ ਦਾ ਹੁਕਮ ਜੋ ਆਪ ਜੀ ਨੇ ਸ਼ਰਵਣ ਕੀਤਾ ਹੈ। ਸਤਿਗੁਰੂ ਸੱਚੇ ਪਾਤਸ਼ਾਹ ਦੀ ਕਿਰਪਾ ਨਾਲ ਮਾਘੀ ਮਹੀਨੇ ਦੇ ਦਿਹਾੜੇ ਦਾ। ਪਿਆਰਿਓ, 10 ਕੁ ਮਿੰਟ ਆਪ ਜੀ ਨਾਲ ਹੋਰ।